ਸੋ ਸਾਰੀ ਸੰਗਤ ਜੀ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਤੇ ਸੰਗਤ ਜੀ, ਅੱਜ ਅਸੀਂ ਆਏ ਹਾਂ ਤੁਹਾਨੂੰ ਦਰਸ਼ਨ ਕਰਵਾਉਣ ਦੇ ਲਈ ਗੁਰਦੁਆਰਾ ਸ੍ਰੀ Sehra Sahib ਜੀ। ਅਤੇ ਸੰਗਤ ਜੀ, ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਕਿ ਧੰਨ ਧੰਨ ਸਾਹਿਬ ਸ੍ਰੀ Guru Gobind Singh Ji ਮਹਾਰਾਜ ਜੀ ਦੇ ਸਿਹਰਾ ਸਜਾਇਆ ਗਿਆ ਸੀ। ਵਾਹਿਗੁਰੂ ਜੀ। ਸੰਗਤ ਜੀ, ਇਹ ਪਵਿੱਤਰ ਸਥਾਨ ਸ਼੍ਰੀ Anandpur Sahib ਤੋਂ ਜਦੋਂ ਆਪਾਂ ਗੁਰਦੁਆਰਾ ਸ਼੍ਰੀ ਗੁਰੂ ਕਾ ਲਾਹੌਰ ਨੂੰ ਜਾਂਦੇ ਹਾਂ, ਉਸ ਰਾਸਤੇ ਤੇ ਆਉਂਦਾ ਹੈ, ਜੋ ਕਿ ਗੁਰੂ ਕੇ ਲਾਹੌਰ ਗੁਰਦੁਆਰਾ ਸਾਹਿਬ ਤੋਂ ਕੋਈ 1 ਕਿਲੋਮੀਟਰ ਪਹਿਲਾਂ ਆਉਂਦਾ ਹੈ। ਤੇ ਤੁਸੀਂ ਇਤਿਹਾਸ ਸੰਗਤ ਜੀ, ਇਹ ਬੋਰਡ ਦੇ ਉੱਪਰ ਜੋ ਲਿਖਿਆ ਹੋਇਆ ਹੈ, ਇਸ ਨੂੰ ਰੋਕ ਕੇ ਲਾਜ਼ਮੀ ਪੜ੍ਹਨਾ, ਸਕਰੀਨਸ਼ਾਟ ਲੈ ਕੇ ਇਸ ਨੂੰ ਸਾਂਝਾ ਕਰਨਾ। ਵਾਹਿਗੁਰੂ ਜੀ। ਸੰਗਤ ਜੀ, ਬਹੁਤ ਸੋਹਣਾ ਸਥਾਨ ਹੈ, ਚਾਰੋਂ ਤਰਫਾਂ ਤੋਂ ਪਹਾੜਾਂ ਦੇ ਨਾਲ ਘਿਰਿਆ ਹੋਇਆ ਸਥਾਨ ਹੈ। ਬਹੁਤ ਸੋਹਣਾ ਮੌਸਮ ਹੋਇਆ ਹੋਇਆ ਹੈ, ਬੜਾ ਸੁਹਾਵਣਾ ਮੌਸਮ ਹੈ। ਦਰਸ਼ਨ ਕਰੋ ਸੰਗਤ ਜੀ। ਗੱਡੀ ਸਾਈਡ ਤੇ ਲਾ ਦੀ ਜੋਤ। ਵਾਹਿਗੁਰੂ ਜੀ। ਤੇ ਆਓ ਚਲੋ ਚੱਲਦੇ ਹਾਂ ਸੰਗਤ ਜੀ, ਅਤੇ ਜੋ ਵੀ ਇਸ ਸਥਾਨ ਦਾ ਇਤਿਹਾਸ ਹੋਵੇਗਾ ਤੇ ਤੁਹਾਡੇ ਨਾਲ ਸਾਰਾ ਜ਼ਰੂਰ ਸਾਂਝਾ ਕਰਾਂਗੇ ਜੀ। ਵਾਹਿਗੁਰੂ ਜੀ। ਅਤੇ ਸੰਗਤ ਜੀ, ਇਤਿਹਾਸ ਇਸ ਪਵਿੱਤਰ ਸਥਾਨ ਦਾ ਇਸ ਤਰ੍ਹਾਂ ਹੈ ਕਿ ਜਿਸ ਵੇਲੇ ਧੰਨ ਧੰਨ ਸਾਹਿਬ ਸ੍ਰੀ Guru Gobind Singh Ji ਮਹਾਰਾਜ ਸੰਨ 1677 ਦੇ ਵਿੱਚ ਆਪਣੀ ਬਰਾਤ ਨੂੰ ਲੈ ਕੇ ਗੁਰੂ ਕਾ ਲਾਹੌਰ ਸਾਹਿਬ ਨੂੰ ਜਾ ਰਹੇ ਸਨ, ਤਾਂ ਉਸ ਵੇਲੇ ਗੁਰੂ ਮਹਾਰਾਜ ਜੀ ਨੇ ਇੱਥੇ ਬਰਾਤ ਦਾ ਕੁਝ ਸਮੇਂ ਲਈ ਉਤਾਰਾ ਕੀਤਾ ਸੀ। ਵਾਹਿਗੁਰੂ ਜੀ। ਸੰਗਤ ਜੀ, ਬਹੁਤ ਭਾਗਾਂ ਭਰੀ ਧਰਤੀ ਹੈ। ਭਾਗਾਂ ਭਰੀ ਹੋਵੇ ਵੀ ਕਿਵੇਂ ਨਾ, ਜਿੱਥੇ ਮੇਰੇ ਧੰਨ ਧੰਨ ਸੱਚੇ ਪਾਤਸ਼ਾਹ ਸਾਹਿਬ ਸ੍ਰੀ Guru Gobind Singh Ji ਮਹਾਰਾਜ ਜੀ ਆਪ ਆਏ ਹੋਣ। ਵਾਹਿਗੁਰੂ, ਵਾਹਿਗੁਰੂ। ਸੰਗਤ ਜੀ, ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰੋ। ਸਾਹਮਣੇ ਇਮਾਰਤ ਗੁਰਦੁਆਰਾ ਸਾਹਿਬ ਦੀ ਬਹੁਤ ਸੋਹਣੀ ਹੈ। ਤੇ ਆਓ ਅੰਦਰ ਚੱਲਦੇ ਹਾਂ, ਦਰਸ਼ਨ ਦੀਦਾਰੇ ਕਰਦੇ ਹਾਂ ਜੀ ਗੁਰੂ ਮਹਾਰਾਜ ਜੀ ਦੇ। ਵਾਹਿਗੁਰੂ ਜੀ। Gurdwara Sehra Sahib ਜੀ। ਵਾਹਿਗੁਰੂ। ਸੰਗਤ ਜੀ, ਬੇਨਤੀ ਕਰਦੇ ਹਾਂ ਅਸੀਂ ਤੁਹਾਨੂੰ ਵੀ ਜਦੋਂ ਵੀ ਤੁਸੀਂ ਸ਼੍ਰੀ Anandpur Sahib ਵਿਖੇ ਆਓ ਤਾਂ ਇਹਨਾਂ ਸਥਾਨਾਂ ਤੇ ਵੀ ਜ਼ਰੂਰ ਆਇਆ ਕਰੋ ਸੰਗਤ ਜੀ। ਦਰਸ਼ਨ ਕਰੋ ਸੰਗਤ ਜੀ ਤੁਸੀਂ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਇਹ ਪਵਿੱਤਰ ਸਥਾਨ Himachal Pradesh ਦੇ ਜ਼ਿਲ੍ਹਾ ਬਿਲਾਸਪੁਰ ਦੇ ਪਿੰਡ ਬਸੰਤਪੁਰ ਬਾਸੀ ਦੇ ਨੇੜੇ ਪੈਂਦਾ ਹੈ। ਕਈ ਸੰਗਤਾਂ ਸੰਗਤ ਜੀ ਇਸ ਤਰ੍ਹਾਂ ਨਾ ਇਸ ਸਥਾਨ ਦੇ ਬਾਰੇ ਨਹੀਂ ਪਤਾ ਲੱਗਦਾ, ਕਿਉਂਕਿ ਰੋਡ ਤੋਂ ਥੋੜ੍ਹਾ ਜਿਹਾ ਇਹ ਉੱਪਰ ਹੈ। ਮੇਨ ਜੋ ਰਾਸਤਾ ਜਾਂਦਾ ਹੈ ਨਾ ਗੁਰਦੁਆਰਾ ਸ਼੍ਰੀ ਗੁਰੂ ਕੇ ਲਾਹੌਰ ਸਾਹਿਬ ਨੂੰ, ਉਸ ਰਾਸਤੇ ਦੇ ਥੋੜ੍ਹਾ ਜਿਹਾ ਇਹ ਪਹਾੜੀ ਦੇ ਹਟਵਾਂ ਬਣਿਆ ਹੋਇਆ ਹੈ। ਤੇ ਜਿਨ੍ਹਾਂ ਸੰਗਤਾਂ ਨੂੰ ਤਾਂ ਇਹਨਾਂ ਸਥਾਨਾਂ ਦੇ ਬਾਰੇ ਪਤਾ ਹੈ, ਉਹ ਤਾਂ ਜਾਂਦੀਆਂ ਹਨ। ਕਈ ਸੰਗਤਾਂ ਇੱਥੋਂ ਨਾ ਸਿੱਧੀਆਂ ਹੀ ਚਲੀਆਂ ਜਾਂਦੀਆਂ ਹਨ ਰੋਡ ਤੋਂ, ਕਿਉਂਕਿ ਨਹੀਂ ਪਤਾ ਲੱਗਦਾ ਜੀ, ਕਿਉਂਕਿ ਜਿਹੜਾ ਬੋਰਡ ਹੈ ਕਈ ਵਾਰ ਨਹੀਂ ਆਪਣੀ ਨਿਗਾਹ ਚੜ੍ਹਦਾ ਬੋਰਡ ਨਾ, ਉਹਦੇ ਕਰਕੇ ਸੰਗਤਾਂ ਸਿੱਧੀਆਂ ਚਲੀਆਂ ਜਾਂਦੀਆਂ ਨੇ। ਤੇ ਸਾਡੀ ਬੇਨਤੀ ਹੈ ਕਿ ਤੁਸੀਂ ਇਹਨਾਂ ਸਥਾਨਾਂ ਤੇ ਜ਼ਰੂਰ ਆਇਆ ਕਰੋ ਸੰਗਤ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਬਹੁਤ ਸੋਹਣਾ ਸਥਾਨ ਹੈ, ਬਹੁਤ ਸਕੂਨ ਮਿਲ ਰਿਹਾ ਇਹਨਾਂ ਸਥਾਨਾਂ ਤੇ ਆ ਕੇ, ਕਿਉਂਕਿ ਸਾਨੂੰ ਵੀ ਨਹੀਂ ਪਤਾ ਸੀ ਇਹਨਾਂ ਸਥਾਨਾਂ ਬਾਰੇ ਪਹਿਲਾਂ। ਐਵੇਂ ਅਸੀਂ ਕਹੀਏ ਕਿ ਹਾਂ ਅਸੀਂ ਇੱਥੇ ਦੂਜੀ ਵਾਰ ਤੀਜੀ ਵਾਰ ਆਏ ਹਾਂ, ਨਹੀਂ, ਗੁਰੂ ਮਹਾਰਾਜ ਜੀ ਦੇ ਬਿਲਕੁਲ ਸਾਹਮਣੇ ਹਾਂ ਤੇ ਅਸੀਂ ਵੀ ਇਸ ਸਥਾਨ ਤੇ ਪਹਿਲੀ ਵਾਰ ਆਏ ਹਾਂ। ਅਤੇ ਸੰਗਤ ਜੀ, ਇਸ ਸਥਾਨ ਤੋਂ ਬਾਅਦ ਦੇ ਵਿੱਚ ਚਲੋ ਆਓ ਅੱਗੇ ਚੱਲਦੇ ਹਾਂ ਗੁਰਦੁਆਰਾ ਸ੍ਰੀ ਤ੍ਰਿਵੈਣੀ ਸਾਹਿਬ ਜੀ। ਅਤੇ ਸੰਗਤ ਜੀ, ਆ ਗਏ ਹਾਂ ਅਸੀਂ ਉਸ ਪਵਿੱਤਰ ਸਥਾਨ ਤੇ ਜਿੱਥੇ ਕਿ ਗੁਰਦੁਆਰਾ ਸ੍ਰੀ ਤ੍ਰਿਵੈਣੀ ਸਾਹਿਬ ਜੀ ਸੁਸ਼ੋਭਿਤ ਹੈ।
ਸੰਗਤ ਜੀ, ਇਸ ਸਥਾਨ ਦਾ ਇਤਿਹਾਸ ਇਸ ਤਰ੍ਹਾਂ ਹੈ ਤੇ ਬਾਕੀ ਤੁਸੀਂ ਬੋਰਡ ਦੇ ਉੱਪਰ ਜੋ ਲਿਖਿਆ ਤੁਸੀਂ ਉਸ ਨੂੰ ਰੋਕ ਕੇ ਜਾਂ ਸਕਰੀਨਸ਼ਾਟ ਲੈ ਕੇ ਜ਼ਰੂਰ ਤੁਸੀਂ ਪੜ੍ਹਨਾ ਵੀ, ਤੇ ਤੁਹਾਨੂੰ ਅਸੀਂ ਦੱਸ ਵੀ ਦਿੰਦੇ ਹਾਂ ਕਿ ਜਿਸ ਵੇਲੇ ਧੰਨ ਧੰਨ ਸਾਹਿਬ ਸ੍ਰੀ Guru Gobind Singh Ji ਮਹਾਰਾਜ ਇਸ ਸਥਾਨ ਤੇ ਆਏ ਤਾਂ ਇੱਥੋਂ ਦੀਆਂ ਸੰਗਤਾਂ ਨੇ ਗੁਰੂ ਮਹਾਰਾਜ ਜੀ ਅੱਗੇ ਬੇਨਤੀ ਕੀਤੀ ਕਿ ਹੇ ਸੱਚੇ ਸਤਿਗੁਰ ਜੀ, ਸਾਨੂੰ ਇੱਥੇ ਪੀਣ ਵਾਲੇ ਜਲ ਦੀ ਬਹੁਤ ਜ਼ਿਆਦਾ ਦਿੱਕਤ ਹੈ। ਤਾਂ ਮੇਰੇ ਸੱਚੇ ਸਤਿਗੁਰ ਧੰਨ ਧੰਨ ਸਾਹਿਬ ਸ੍ਰੀ Guru Gobind Singh Ji ਮਹਾਰਾਜ ਜੀ ਨੇ ਆਪਣੇ ਬਰਛੇ ਨੂੰ ਇਸ ਸਥਾਨ ਤੇ ਜ਼ਮੀਨ ਦੇ ਵਿੱਚ ਮਾਰਿਆ ਤਾਂ ਉਸ ਤੋਂ ਬਾਅਦ ਦੇ ਵਿੱਚ ਉਸ ਸਥਾਨ ਤੋਂ ਜਲ ਦੀਆਂ ਤਿੰਨ ਧਾਰਾਵਾਂ ਪ੍ਰਗਟ ਕੀਤੀਆਂ। ਵਾਹਿਗੁਰੂ ਜੀ। ਸੰਗਤ ਜੀ, ਉਹਨਾਂ ਧਾਰਾਵਾਂ ਦੇ ਵਿੱਚੋਂ ਜੋ ਜਲ ਨਿਕਲਿਆ ਉਸ ਦਾ ਸਵਾਦ ਬੜਾ ਮਿੱਠਾ ਸੀ। ਵਾਹਿਗੁਰੂ ਜੀ। ਅਸੀਂ ਸੰਗਤ ਜੀ ਇੱਕ ਵਾਰ ਫਿਰ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਜਦੋਂ ਵੀ ਤੁਸੀਂ ਸ਼੍ਰੀ Anandpur Sahib ਵਿਖੇ ਆਓ ਤਾਂ ਇਹਨਾਂ ਸਥਾਨਾਂ ਤੇ ਤੁਸੀਂ ਜ਼ਰੂਰ ਆਇਆ ਕਰੋ ਸੰਗਤ ਜੀ, ਕਿਉਂਕਿ ਇਸ ਸਥਾਨ ਤੇ ਹੁਣ ਜਦੋਂ ਦੇ ਅਸੀਂ ਆਏ ਹਾਂ ਅਸੀਂ ਇੱਥੇ ਕੋਈ ਜ਼ਿਆਦਾ ਸੰਗਤਾਂ ਨਹੀਂ ਦੇਖੀਆਂ ਸੰਗਤ ਜੀ। ਅਤੇ ਸੰਗਤ ਜੀ, ਅਸੀਂ ਬੇਨਤੀ ਵੀ ਕਰਦੇ ਹਾਂ ਕਿ ਤੁਸੀਂ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਜੋ ਜਿਨ੍ਹਾਂ ਸੰਗਤਾਂ ਨੂੰ ਇਹਨਾਂ ਪਵਿੱਤਰ ਸਥਾਨਾਂ ਦੇ ਬਾਰੇ ਨਹੀਂ ਪਤਾ ਹੈ ਉਹਨਾਂ ਨੂੰ ਇਹਨਾਂ ਸਥਾਨਾਂ ਦੇ ਬਾਰੇ ਪਤਾ ਲੱਗ ਸਕੇ ਜੀ। ਵਾਹਿਗੁਰੂ ਜੀ। ਚਲੋ ਆਓ ਸੰਗਤ ਜੀ, ਚੱਲਦੇ ਹਾਂ ਜੀ ਅੰਦਰ, ਦਰਸ਼ਨ ਕਰਦੇ ਹਾਂ ਜੀ ਉਸ ਤ੍ਰਿਵੈਣੀ ਸਾਹਿਬ ਜੀ ਦੇ। ਵਾਹਿਗੁਰੂ ਜੀ। ਬੜੇ ਭਾਗਾਂ ਵਾਲੇ ਮੰਨਦੇ ਹਾਂ ਸੰਗਤ ਜੀ ਜੋ ਇਹਨਾਂ ਸਥਾਨਾਂ ਦੇ ਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਦਰਸ਼ਨ ਹੋ ਰਹੇ ਹਨ। ਵਾਹਿਗੁਰੂ ਜੀ। ਤ੍ਰਿਵੈਣੀ ਦੇ ਪਵਿੱਤਰ ਪੀਣ ਯੋਗ ਜਲ ਵਿੱਚ ਮਾਇਆ ਪਾ ਕੇ ਪਾਪਾਂ ਦੇ ਭਾਗੀ ਨਾ ਬਣੋ। ਸਹੀ ਗੱਲ ਹੈ ਸੰਗਤ ਜੀ। ਕਈ ਨਾ ਸੰਗਤਾਂ ਕੀ ਕਰਦੀਆਂ ਨੇ, ਆਹ ਦੇਖੋ ਤੁਸੀਂ ਇਸ ਦੇ ਵਿੱਚ ਵੀ ਮੈਂ ਪਹਿਲਾਂ ਦੇਖਿਆ ਸਿੱਕੇ ਕਾਫੀ ਗਿਰੇ ਹੋਏ ਨੇ, ਕਾਫੀ ਨਾ ਨਿੱਕੇ ਨਿੱਕੇ ਸਿੱਕੇ ਜੇ ਇੱਕ ਇੱਕ ਦੇ, ਦੋ ਦੋ, ਪੰਜ ਦੇ, 10 ਦੇ, ਇੱਦਾਂ ਸਿੱਕੇ ਕਾਫੀ ਗਿਰੇ ਹੋਏ ਨੇ। ਤੇ ਇਸ ਤਰ੍ਹਾਂ ਨਾ ਕਰਿਆ ਕਰੋ ਸੰਗਤ ਜੀ, ਸਾਡੀ ਬੇਨਤੀ ਹੈ। ਇਸ ਕਰਕੇ ਇੱਥੇ ਗੁਰਦੁਆਰਾ ਸਾਹਿਬ ਦੀ ਕਮੇਟੀ ਦੀ ਤਰਫ ਤੋਂ ਲਿਖ ਕੇ ਲਗਾਇਆ ਵੀ ਗਿਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਚੱਲਦੇ ਹਾਂ ਜੀ ਅੰਦਰ, ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਦੇ ਹਾਂ ਅਤੇ ਇਤਿਹਾਸ ਇਸ ਸਥਾਨ ਦੇ ਇੱਥੇ ਲਿਖਿਆ ਹੋਇਆ ਹੈ, ਤੁਸੀਂ ਇਸ ਨੂੰ ਰੋਕ ਕੇ ਜ਼ਰੂਰ ਪੜ੍ਹਨਾ ਜੀ। ਵਾਹਿਗੁਰੂ ਜੀ। ਇੱਧਰ ਆ ਜਾਓ ਤੁਸੀਂ, ਸਾਈਡ ਤੇ ਆ ਜਾਓ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਬਹੁਤ ਸੋਹਣਾ ਸਥਾਨ ਹੈ, ਛੋਟਾ ਜਿਹਾ ਸਥਾਨ ਹੈ। ਦਿਲ ਕਰਦਾ ਹੈ ਕਿ ਇੱਥੇ 2-4 ਘੰਟੇ ਇੱਥੇ ਬੈਠ ਕੇ ਉਸ ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਹੋ ਜਾਈਏ ਜੀ। ਵਾਹਿਗੁਰੂ ਜੀ, ਸੱਚਖੰਡ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਮੌਸਮ ਤਾਂ ਅੱਜ ਇੰਨਾ ਸੋਹਣਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇੱਥੇ ਆ ਕੇ ਮਨ ਹੀ ਬਹੁਤ ਲੱਗ ਰਿਹਾ ਹੈ। ਜਾਣ ਦਾ ਮਤਲਬ ਇੱਥੋਂ ਦਿਲ ਹੀ ਨਹੀਂ ਕਰਦਾ ਵੀ ਇਹਨਾਂ ਸਥਾਨਾਂ ਤੋਂ ਅਸੀਂ ਚਲੇ ਜਾਈਏ। ਮੇਰਾ ਤਾਂ ਇਹ ਮਨ ਕਰ ਰਿਹਾ ਵੀ ਅੱਜ ਦੀ ਰਾਤ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਸੇ ਸਥਾਨ ਤੇ ਰੁਕੀਏ ਜੀ। ਵਾਹਿਗੁਰੂ ਜੀ। ਸੰਗਤ ਜੀ, ਦਿਲ ਖੁਸ਼ ਹੋ ਗਿਆ, ਮਨ ਖੁਸ਼ ਹੋ ਗਿਆ ਜੀ ਇਹਨਾਂ ਸਥਾਨਾਂ ਦੇ ਦਰਸ਼ਨ ਕਰਕੇ। ਵਾਹਿਗੁਰੂ ਜੀ। ਸੰਗਤ ਜੀ, ਬੇਨਤੀ ਕਰਦੇ ਹਾਂ ਤੁਹਾਨੂੰ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅਤੇ ਸੰਗਤ ਜੀ, ਹੁਣ ਅਸੀਂ ਇਸ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨ ਲੱਗੇ ਹਾਂ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਸਾਡੇ ਚੈਨਲ Sikhism ਦੀ ਗੱਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।